ਕਰ ਰਹੇ ਹਾਂ, ਇਹ ਇੱਕ ਬਹੁਤ ਹੀ ਗੰਭੀਰ ਮੁੱਦੇ ਤੇ ਹੈ, ਜਿਹਦੇ ਵਿੱਚ ਜਿੱਥੇ ਕਿਸਾਨੀ ਇਫੈਕਟ ਹੁੰਦੀ ਹੈ, ਉਹ ਤੋਂ ਜ਼ਿਆਦਾ ਸਾਡੇ ਜਿਹੜੇ ਸ਼ਹਿਰ ਨਿਵਾਸੀ, ਜਿਹੜੇ ਲੁਧਿਆਣਾ ਦੇ ਨਿਵਾਸੀ ਨੇ, ਉਹਨਾਂ ਦੇ ਬਹੁਤ ਵੱਡਾ ਇਫੈਕਟ ਪੈਣ ਵਾਲਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੱਲ ਸ਼੍ਰੋਮਣੀ Akali ਦਲ 24,311 ਏਕੜ ਦਾ ਜੋ ਐਕੁਜੀਸ਼ਨ ਦਾ ਜਿਹੜਾ ਪ੍ਰੋਸੈਸ ਹੈ, ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੋਇਆ ਹੈ 32 ਪਿੰਡਾਂ ਦੇ ਵਿੱਚ, ਉਹਦੇ ਖਿਲਾਫ ਇੱਕ ਵਿਸ਼ਾਲ ਧਰਨਾ ਦੇਣ ਜਾ ਰਿਹਾ। ਔਰ ਇਹ ਵਿਸ਼ਾਲ ਧਰਨਾ ਸਿਰਫ ਇਸ ਕਰਕੇ ਦਿੱਤਾ ਜਾ ਰਿਹਾ ਤਾਂ ਜੋ ਸਾਡੇ ਸ਼ਹਿਰ ਨਿਵਾਸੀ ਹੈ, ਉਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਨਾ ਮਾਰ ਸਕਣ। ਕਿਉਂ ਕਿਹਾ ਜਾਂਦਾ ਹੈ ਕਿ 24,311 ਏਕੜ ਦੇ ਵਿੱਚ ਜਿਹੜਾ ਕੁੱਲ ਸਕੈਮ ਹੈ, ਉਹ ਤਕਰੀਬਨ ਆਮ ਲੋਕੀ ਕਹਿੰਦੇ ਪਏ ਨੇ ਔਰ ਸੁਣਦਾ ਪਿਆ ਮੈਂ ਕਿ 1.25 ਲੱਖ ਕਰੋੜ ਰੁਪਇਆ ਸਕੈਮ ਹੈ, ਜਿਹੜਾ ਕਿ ਪੰਜਾਬ ਦਾ ਪੈਸਾ ਇਹ ਦਿੱਲੀ ਲਿਜਾਣਾ ਚਾਹੁੰਦੇ ਆ। ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਜਦੋਂ ਦੀ ਪਿਛਲੇ 3 ਸਾਲ ਤੋਂ ਸਰਕਾਰ ਬਣੀ ਹੈ, ਇਹ ਕੈਂਡੀਡੇਟ ਵੀ ਬਾਹਰੋਂ ਲੈ ਕੇ ਆਉਂਦੇ ਆ, ਚੇਅਰਮੈਨੀ ਵੀ ਬਾਹਰੋਂ ਦਿੰਦੇ ਆ, ਪੈਸੇ ਵੀ ਬਾਹਰ ਭੇਜਦੇ ਰਹੇ ਆ, ਚਾਹੇ ਉਹ ਐਡਵਰਟਾਈਜ਼ਮੈਂਟ ਦੀ ਸ਼ੇਪ ਸੀਗਾ, ਚਾਹੇ ਕਿਸੇ ਸ਼ੇਪ ਸੀਗਾ। ਪਰ ਅੱਜ ਤਾਂ ਹੱਦ ਹੋ ਗਈ। ਪੰਜਾਬ ਦੀ ਸਾਰੀ ਇਕਨੋਮੀ ਨੂੰ ਖਤਮ ਕਰਨ ਵਾਸਤੇ, ਪੰਜਾਬ ਨੂੰ ਖਤਮ ਕਰਨ ਵਾਸਤੇ ਇਹ 24,311 ਏਕੜ ਦਾ ਸਕੈਮ ਕੀਤਾ ਜਾ ਰਿਹਾ। ਹੁਣ ਲੋਕਾਂ ਦੇ ਵਿੱਚ ਇੱਕ ਗੱਲ ਕੀਤੀ ਜਾ ਰਹੀ ਹੈ, ਜੋ ਇਹ ਭਰਮ ਪੈਦਾ ਕਰ ਰਹੇ ਹੈ ਕਿ ਇਹਦੇ ਵਿੱਚ ਕਿਸਾਨੀ ਜਿਹੜਾ ਹੈਗਾ ਉਹ ਇਫੈਕਟ ਹੁੰਦੀ ਹੈ, ਸ਼ਹਿਰ ਵਾਲੇ ਇਫੈਕਟ ਨਹੀਂ ਹੁੰਦੇ। ਜਦ ਕਿ ਮੈਂ ਦੱਸਦਾ, ਪਹਿਲੀ ਗੱਲ 32 ਪਿੰਡ ਦਾ ਉਜਾੜਾ ਜਿਹੜਾ ਹੋਣਾ, ਉੱਥੋਂ ਜਿਹੜੇ ਰਿਹਾਇਸ਼ ਕਰਨ ਰਹਿਣ ਵਾਲੇ ਬੰਦੇ ਆ, ਉਹ ਕਿੱਥੇ ਜਾਣਗੇ? ਜਿਹੜੀਆਂ ਉੱਥੇ ਜ਼ਮੀਨਾਂ ਤੇ ਸਬਜ਼ੀਆਂ ਬੀਜੀਆਂ ਜਾਂਦੀਆਂ, ਉਹ ਜਿੱਥੇ ਉੱਥੇ ਪੱਠੇ ਬੀਜੇ ਜਾਂਦੇ ਆ, ਜਿਹੜੇ ਪੱਠੇ ਸਪਲਾਈ ਹੁੰਦੇ ਆ ਸਾਡੀ ਡੈਰੀ ਕੰਪਲੈਕਸ ਨੂੰ, ਉਹ ਕਿੱਥੇ ਜਾਣਗੇ? ਜਿਹੜਾ ਦੁੱਧ ਸਾਨੂੰ ਦਿੱਤਾ ਜਾਂਦਾ ਹੈਗਾ, ਸਪਲਾਈ ਹੁੰਦਾ ਡੈਰੀ ਕੰਪਲੈਕਸ ਚੋਂ ਜਾਂ ਵੇਰਕਾ ਚੋਂ ਹੁੰਦਾ, ਇਕੱਠਾ ਕੀਤਾ ਜਾਂਦਾ 32 ਪਿੰਡਾਂ ਦਾ, ਉਹ ਦੁੱਧ ਦੇ ਕਲੈਕਸ਼ਨ ਸੈਂਟਰ ਕਿੱਥੇ ਜਾਣਗੇ? ਹੋਣਾ ਕੀ ਹੈ, ਇਹ ਧਰਨੇ ਦੇ ਬਾਅਦ ਅਗਰ ਇਹ ਵਾਪਸ ਨਹੀਂ ਲਿਆ ਜਾਂਦਾ ਤੇ ਇਹ ਐਕੁਜੀਸ਼ਨ ਕਾਮਯਾਬ ਹੋ ਜਾਂਦੀ ਹੈ ਸਰਕਾਰ, ਜਿੱਥੇ 1.25 ਲੱਖ ਕਰੋੜ ਦਾ ਸਕੈਮ ਹੈਗਾ, ਉਸ ਤੋਂ ਇਲਾਵਾ ਤੁਹਾਨੂੰ ਮੈਂ ਸਾਰੀ ਜਨਤਾ ਨੂੰ, ਸਾਰੇ ਰੈਜ਼ੀਡੈਂਟ ਨੂੰ ਲੁਧਿਆਣੇ ਦੱਸਣਾ ਚਾਹੁੰਦਾ, ਇਕੱਲੇ ਲੁਧਿਆਣਾ ਵੈਸਟ ਨਹੀਂ, ਤੁਹਾਡੀਆਂ ਸਬਜ਼ੀਆਂ ਕਈ ਗੁਣਾ ਮਹਿੰਗੀਆਂ ਹੋ ਜਾਣੀਆਂ, ਕਿਉਂਕਿ ਪਿੰਡਾਂ ਦੀਆਂ ਜਿਹੜੇ ਸਬਜ਼ੀਆਂ ਹੈਗੀਆਂ ਨੇ ਸਾਡੇ ਤੱਕ ਨਹੀਂ ਪਹੁੰਚ ਸਕਣੀਆਂ। ਸਾਡਾ ਦੁੱਧ ਜਿਹੜਾ ਕਿ ਪੱਠੇ ਅੱਜ ਦੀ ਡੇਟ 'ਚ ਸਾਰੇ ਸ਼ਹਿਰ ਦੇ ਆਲੇ ਦੁਆਲੇ ਪਿੰਡਾਂ ਦੇ ਜਿਹੜੇ ਜ਼ਮੀਨਾਂ ਨੇ, ਉੱਥੇ ਪੱਠੇ ਬੀਜੇ ਜਾਂਦੇ ਨੇ, ਉਹਦੇ ਪੱਠੇ ਹੈਗੇ ਨੇ, ਉਹ ਇੱਥੇ ਡੈਰੀ ਕੰਪਲੈਕਸ ਬਹੁਤ ਸਸਤੇ ਰੇਟ ਤੇ ਪਹੁੰਚਦੇ ਨੇ, ਜਿਹਦੇ ਕਰਕੇ ਦੁੱਧ ਦਾ ਰੇਟ ਅੱਜ ਵੀ ਦਿੱਲੀ ਦੇ ਮੁਕਾਬਲੇ ਬਹੁਤ ਘੱਟ ਹੈ। ਪਰ ਜੇ ਇਹ ਐਕੁਜੀਸ਼ਨ ਹੋ ਜਾਂਦੀ ਹੈ, ਇਹ ਜਿਹੜਾ ਦੁੱਧ ਦਾ ਰੇਟ ਹੈਗਾ ਇਹ 60 65 ਤੋਂ ਲੈ ਕੇ 150 ਰੁਪਏ ਕਿਲੋ ਚਲੇ ਜਾਣਾ, 150 ਰੁਪਏ ਲੀਟਰ ਚਲੇ ਜਾਣਾ, ਕਿਉਂਕਿ ਕਾਸਟ ਪੈ ਜਾਣੀ ਹੈ। ਬਾਹਰੋਂ ਜਿਹਨੇ ਪੱਠੇ ਲੈ ਕੇ ਆਣੇ ਆ, ਉਹਦੇ ਟਰਾਂਸਪੋਰਟੇਸ਼ਨ ਕਾਸਟ ਵੀ ਪੈਣੀ ਹੈ, ਔਰ ਜਿਹੜੇ ਪਿੰਡਾਂ ਦੇ ਵਿੱਚੋਂ ਆਣਾ ਹੈਗਾ ਵਾ, ਉਹਨਾਂ ਨੇ ਆਪਣਾ ਪ੍ਰੋਫਿਟ ਵੀ ਲਗਾਉਣਾ।
ਇਹਦੇ ਨਾਲ ਕੌਣ ਕੌਣ ਇਫੈਕਟ ਹੁੰਦਾ? ਬੜੀ ਇੰਟਰਸਟਿੰਗ ਗੱਲ ਹੈਗੀ ਹੈ। ਮੈਂ ਲਿਸਟ ਬਣਾਉਂਦਾ ਪਿਆ ਸੀਗਾ। ਪਹਿਲੀ ਗੱਲ ਤਾਂ ਜਿਹੜੇ ਸਾਨੂੰ ਅੱਜ ਸਬਜ਼ੀਆਂ ਮਿਲਦੀਆਂ ਫਰੈਸ਼, ਉਹ ਬੰਦ ਹੋ ਜਾਣੀ ਹੈ। ਸਾਡਾ ਦੁੱਧ ਜਿਹੜਾ ਫਰੈਸ਼ ਮਿਲਦਾ, ਉਹ ਬੰਦ ਹੋ ਜਾਣਾ, ਕਿਉਂਕਿ ਟਾਈਮ ਬਹੁਤ ਲੱਗਣਾ ਇੱਥੇ ਦੁੱਧ ਪਹੁੰਚਣ ਵਾਸਤੇ। ਤੀਜੀ ਗੱਲ, ਸਾਡੇ ਡੇਅਰੀ ਪ੍ਰੋਡਕਟ ਜਿਹੜੇ ਹੈਗੇ ਆ, ਉਹਨਾਂ ਦਾ ਸਾਨੂੰ ਜਿਹੜਾ ਕੋਈ ਫਰੈਸ਼ ਨਹੀਂ ਮਿਲਣੇ ਹੈਗੇ, ਬਹੇ ਬਾਸੇ ਮਿਲਣੇ ਹੈਗੇ। ਫਿਰ ਜਿਹੜਾ ਸਾਡਾ ਐਗਰੀਕਲਚਰ ਪ੍ਰੋਡਿਊਸ ਹੈਗਾ ਵਾ, ਉਹ 'ਤੇ ਸਿੱਧਾ ਇਫੈਕਟ ਹੋਣਾ। ਔਰ ਹੁਣ ਆਪਾਂ ਗੱਲ ਕਰ ਲਈਏ ਕਿ ਸਾਡਾ ਬਿਜ਼ਨਸ ਕਿਵੇਂ ਇਫੈਕਟ ਹੁੰਦਾ। ਸਾਡਾ ਬਿਜ਼ਨਸ ਸਭ ਤੋਂ ਵੱਡਾ ਜਿਹੜਾ ਇਫੈਕਟ ਹੋਣਾ ਵਾ, ਉਹ ਕਾਮਨ ਜਿਹੜਾ ਹੈਗਾ ਬੰਦਾ, ਉਹਨੂੰ ਹਰ ਚੀਜ਼ ਮਹਿੰਗੀ ਮਿਲਣੀ ਹੈ। ਇਸ ਤੋਂ ਬਾਅਦ ਜਿਹੜਾ ਬੰਦਾ ਸਪਲਾਇਰ ਆ, ਉਹਦੇ ਮਾਰਜਨ ਘਟ ਜਾਣੇ ਆ, ਕੰਪੀਟੀਸ਼ਨ ਵੱਧ ਜਾਣਾ। ਕੰਪੀਟੀਸ਼ਨ ਵਧਣਾ, ਰੇਟ ਦਾ ਜਿੱਥੇ ਵਧਾ ਲੈਣੇ ਉਹਨਾਂ ਨੇ। ਉਸ ਤੋਂ ਬਾਅਦ ਜਿਹੜੇ ਰੇਟ ਹੈਗੇ ਆ, ਬੇਨਤੀ ਸੁਣ ਲਓ ਮੇਰੀ ਪਲੀਜ਼, ਰੇਟ ਜਿਹੜੇ ਵਧਣੇ ਆ, ਪਰ ਜਿਹੜਾ ਵੈਂਡਰ ਹੈਗਾ, ਜਿਹੜਾ ਸਪਲਾਇਰ ਹੈਗਾ ਵਾ, ਉਹ ਆਪਣਾ ਮਾਰਜਨ ਵਧਾਊਗਾ ਫਿਰ ਬਚਣ ਵਾਸਤੇ, ਕਿਉਂਕਿ ਉਹਨੂੰ ਪੈਸੇ ਜ਼ਿਆਦਾ ਖਰਚਣੇ ਪੈਣੇ ਆ ਤਾਂ ਉਹਦਾ ਮਾਰਜਨ ਜ਼ਿਆਦਾ ਬਚਾਊਗਾ। ਅਲਟੀਮੇਟ ਕਾਸਟ ਕਿੱਥੇ ਪੈਣੀ ਹੈਗੀ ਆ? ਸਾਡੇ ਤੇ ਪਬਲਿਕ ਦੇ ਉੱਤੇ। ਫਿਰ ਜਿਹੜਾ ਦੁਕਾਨਦਾਰ ਹੈ, ਅੱਜ ਜਿਹੜਾ ਛੋਟਾ ਦੁਕਾਨਦਾਰ ਹੈ, ਵੱਡਾ ਦੁਕਾਨਦਾਰ ਨੇ ਸਬਜ਼ੀਆਂ ਦੇਣੀਆਂ, ਫਰੂਟ ਦੇਣੇ ਹੈਗੇ ਆ ਔਰ ਸਾਡੇ ਡੇਅਰੀ ਪ੍ਰੋਡਕਟ ਵੇਚਣੇ ਹੈਗੇ ਆ, ਉਹ ਸਿੱਧਾ ਇਫੈਕਟ ਹੁੰਦਾ ਉਹਦਾ। ਉਹਨੂੰ ਬਾਸੀਆਂ ਚੀਜ਼ਾਂ ਆਣੀਆਂ ਨੇ ਤੇ ਕੱਲ ਕੰਪਲੇਂਟਾਂ ਹੋਣੀਆਂ, ਉਹ ਦੁਕਾਨਦਾਰ ਦੇ ਖਿਲਾਫ ਹੋਣੀਆਂ ਜਿਹਨੇ ਸਟੋਰ ਕਰਨਾ ਹੈਗਾ ਵਾ। ਫਿਰ ਬਿਜ਼ਨਸਮੈਨ ਜਿਹੜਾ ਹੈਗਾ, ਉਹ ਡਾਇਰੈਕਟਲੀ ਇਫੈਕਟ ਹੁੰਦਾ, ਕਿਉਂਕਿ ਜਿਹੜੇ ਬਿਜ਼ਨਸ ਹੈਗੇ ਆ, ਟ੍ਰੇਡ 'ਚ ਹੈਗੇ ਨੇ, ਸਬਜ਼ੀਆਂ ਟ੍ਰੇਡ 'ਚ ਹੈਗੇ ਨੇ, ਫਰੂਟ ਦੇ ਟ੍ਰੇਡ 'ਚ ਹੈਗੇ ਨੇ, ਮਿਲਕ ਦੇ ਟ੍ਰੇਡ 'ਚ ਹੈਗੇ ਆ, ਡੇਅਰੀ ਪ੍ਰੋਡਕਟ ਦੇ ਟ੍ਰੇਡ 'ਚ ਹੈਗੇ ਆ, ਉਹ ਸਾਰੇ ਸਾਰੇ ਜਿਹੜੇ ਹੈਗੇ ਆ, ਉਹਨਾਂ ਕੋਲ ਜਿਹੜੀ ਸਟੋਰੇਜ ਕਪੈਸਿਟੀ ਹੈਗੀ ਹੈ, ਕਿ ਉਹ ਬਾਸੀਆਂ ਚੀਜ਼ਾਂ ਆਣੀਆਂ ਹੈਗੀਆਂ ਨੇ, ਉਹਦੇ ਕੋਲ ਕੋਈ ਵੀ ਜਿਹੜਾ ਹੈਗਾ ਪਰਚੇਸਿੰਗ ਜਿਹੜੀ ਪਾਵਰ ਹੋਊਗੀ ਲੋਕਾਂ ਦੀ, ਉਹ ਘਟ ਜਾਣੀ ਹੈਗੀ ਹੈ ਔਰ ਉਹ ਘੱਟ ਪਰਚੇਸ ਕਰਨਗੇ, ਜਿਹਦੇ ਨਾਲ ਕੀ ਇੱਕ ਜਿਹੜਾ ਓਵਰਆਲ ਜਿਹੜਾ ਇਫੈਕਟ ਇਕਨੋਮੀ ਤੇ ਬਹੁਤ ਮਾੜਾ ਪੈਣਾ। ਔਰ ਉਸ ਤੋਂ ਵੱਡਾ ਇਫੈਕਟ ਕਿੱਥੇ ਪੈਣਾ? ਸਭ ਤੋਂ ਵੱਡਾ ਇਫੈਕਟ ਪੈਣਾ ਸਾਡੇ ਲੋਕਲ ਬੰਦਿਆਂ ਤੇ, ਅਰਬਨ ਵਾਲਿਆਂ ਤੇ, ਪ੍ਰਾਪਰਟੀ ਦਾ। ਅੱਜ ਦੀ ਤਰੀਕ ਦੇ ਵਿੱਚ ਸਾਡੇ ਅੱਧੇ ਤੋਂ ਜ਼ਿਆਦਾ ਘਰ ਖਾਲੀ ਪਏ ਆ। ਮੈਂ ਜਾਨਾ ਹੁਣ ਕੰਪੇਨ ਦੇ ਵਿੱਚ, ਮੈਂ ਦੇਖਦਾ ਤਕਰੀਬਨ ਕਈ ਏਰੀਆ 'ਚ 25% ਤੇ ਕਈ ਏਰੀਆ 50% ਖਾਲੀ ਪਏ ਆ ਔਰ ਚੰਗੀਆਂ ਚੰਗੀਆਂ ਡਿਵੈਲਪਡ ਕਾਲੋਨੀ 'ਚ ਪਲਾਟ ਪਏ ਆ, ਉੱਥੇ ਘਰ ਨਹੀਂ ਬਣੇ ਹੋਏ। 24,300 ਏਕੜ ਬਾਹਰਲੇ ਪਾਸੇ ਜਿਹੜੀ ਐਕਵੀਜ਼ੀਸ਼ਨ ਦਾ ਕੋਸ਼ਿਸ਼ ਕਰ ਰਹੇ ਆ, ਇਹਨੇ ਸਾਡੇ ਪ੍ਰਾਪਰਟੀ ਦੇ ਕਾਰੋਬਾਰੀ ਜਿਹੜੇ ਹੈਗੇ ਆ, ਉਹਨਾਂ ਸੱਤਿਆਨਾਸ਼ ਮਾਰ ਸਾਰੇ ਪ੍ਰਾਪਰਟੀ ਡੀਲਰਸ ਜਿਹੜੇ ਹੈਗੇ ਆ ਔਰ ਜਿੰਨੇ ਸਾਡੇ ਪ੍ਰਾਪਰਟੀ ਡਿਵੈਲਪਰਸ ਹੈਗੇ ਆ, ਉਹਨਾਂ ਦਾ ਖਤਮ ਕਰ ਦੇਣਾ ਉਹਨਾਂ ਨੂੰ। ਔਰ ਸਭ ਤੋਂ ਉਹਦੇ ਨਾਲ ਹੋਣਾ ਕੀ ਹੈ? ਅਖੀਰ ਦੇ ਵਿੱਚ ਸਾਡੀ ਇਕਨੋਮੀ ਜਿਹੜੀ ਹੈਗੀ ਹੈ, ਜਿਹੜੀ ਅੱਜ ਦੀ ਤਰੀਕ ਦੇ ਵਿੱਚ ਇਕਨੋਮੀ ਚੱਲ ਰਹੀ ਹੈ, ਕੋਲੈਪਸ ਹੋਣ ਦੇ ਉੱਤੇ ਆਈ ਹੋਈ ਹੈ। ਸਾਡਾ ਪੰਜਾਬ ਇੱਕ ਨੰਬਰ ਦਾ ਹੁੰਦਾ ਸੀਗਾ ਸੂਬਾ, ਜਦੋਂ 2017 ਦੇ ਵਿੱਚ ਗਈ ਹੈ ਸਰਕਾਰ, 2 ਨੰਬਰ ਤੇ ਹੋਇਆ।
2017 ਦੇ 22 ਦੇ ਵਿੱਚ 17ਵੇਂ ਨੰਬਰ ਤੇ ਸੀਗਾ ਔਰ ਅੱਜ 26ਵੇਂ ਨੰਬਰ ਤੇ ਆ। ਆਹ 24,311 ਏਕੜ ਦੀ ਐਕਵੀਜ਼ੀਸ਼ਨ ਤੋਂ ਬਾਅਦ ਅਸੀਂ 28ਵੇਂ ਨੰਬਰ ਤੇ ਹੋ ਜਾਣਾ। ਜਦ ਕਿ ਪਾਲਿਸੀਜ਼ ਕੀ ਹੋਣੀਆਂ ਚਾਹੀਦੀਆਂ ਨੇ ਸਾਡੀ? ਵਰਟੀਕਲੀ, ਮਤਲਬ ਮਲਟੀ ਸਟੋਰੀ ਬਿਲਡਿੰਗਾਂ ਅਲਾਉ ਹੋਣੀ ਚਾਹੀਦੀਆਂ ਨੇ। ਪਰ ਇਹ ਕਰ ਕੀ ਰਹੇ ਆ? ਇਹ ਕਰ ਰਹੇ ਆ ਹੌਰੀਜ਼ੌਂਟਲੀ। ਹੌਰੀਜ਼ੌਂਟਲੀ ਦਾ ਮਤਲਬ ਸਾਡੀ ਜ਼ਮੀਨ, ਸਾਡੀ ਜਿਹੜਾ ਇਕਨੋਮੀ ਦਾ ਬੈਕਬੋਨ ਹੈ। ਪੰਜਾਬ ਦੀ ਇਕਨੋਮੀ ਐਗਰੀਕਲਚਰ ਬੇਸਡ ਇਕਨੋਮੀ ਸੀਗੀ ਔਰ ਹੈਗੀ ਵੀ ਹੈ। ਜੇ ਸਾਡਾ ਐਗਰੀਕਲਚਰ ਸੈਕਟਰ ਖਤਮ ਕਰਤਾ, ਉਹਦਾ ਰਿਜ਼ਲਟ ਕੀ ਹੋਣਾ ਸਾਨੂੰ ਸਾਰਿਆਂ ਨੂੰ ਪਤਾ, ਡਿਜ਼ਾਸਟਰ। ਇਹ ਤੋਂ ਵੱਡਾ 32 ਪਿੰਡਾਂ ਦੇ ਲੋਕਾਂ ਨੂੰ ਤੇ ਕਿਸਾਨ ਯੂਨੀਅਨਸ ਨੂੰ ਇਹ ਉਤਸ਼ਾਹਿਤ ਕਰ ਰਹੇ ਆ ਕਿ ਦੁਬਾਰਾ ਫਿਰ ਸੜਕਾਂ ਤੇ ਧਰਨਾ ਲਾਉਣ। ਜੇ ਕੱਲ ਸੜਕਾਂ ਤੇ ਧਰਨੇ ਲੱਗਦੇ ਆ ਤਾਂ ਉਹਦਾ ਨੈਚੁਰਲ ਇਫੈਕਟ ਕੀ ਹੈਗਾ ਵਾ? ਸਾਡਾ ਟ੍ਰੇਡ ਖਤਮ ਹੁੰਦਾ, ਸਾਡਾ ਬਿਜ਼ਨਸ ਖਤਮ ਹੁੰਦਾ, ਸਾਡੀ ਇੰਡਸਟਰੀ ਖਤਮ ਹੁੰਦੀ ਹੈ। ਇਹ ਜਿੰਨਾ ਮਰਜ਼ੀ ਝੂਠ ਬੋਲੀ ਜਾਣ, ਝੂਠ ਬੋਲੀ ਜਾਣ ਕਿ ਭਾਈ ਅਸੀਂ ਇੰਡਸਟਰੀ ਬਚਾ ਲਈ ਹੈ, ਅਸਲ ਵਿੱਚ 70% ਦੇ ਕਰੀਬ ਇੰਡਸਟਰੀ ਸਾਡੇ Ludhiana ਛੱਡ ਚੁੱਕੀ ਹੈ। ਉਹ ਕਿੱਦਾਂ ਚੈੱਕ ਕੀਤਾ ਜਾ ਸਕਦਾ? GST collection ਤੋਂ ਚੈੱਕ ਕੀਤਾ ਜਾ ਸਕਦਾ। ਅੱਜ 60,000 ਤੋਂ ਪਲੱਸ ਥੋੜਾ ਜਿਹਾ ਉੱਪਰ ਜਿਹੜਾ ਹੈਗਾ, ਉਹ ਸਾਡਾ 3 ਸਾਲ ਦਾ GST collection ਹੈ। ਔਰ ਹਰਿਆਣੇ ਦਾ ਕਿੰਨਾ ਚਲੇ ਗਿਆ? 1,19,000 ਇੱਕ ਸਾਲ ਦਾ। ਇਹ 3 ਸਾਲ ਦਾ 60,000 ਹੈ। ਇਹ ਜਿਹੜੇ ਹੈਗਾ ਫਿਗਰਸ ਦੀ ਗੱਲ ਕਰ ਰਹੇ ਆ, ਇਹ ਫਿਗਰ ਸਾਡੀ ਅਖਬਾਰਾਂ 'ਚ ਆ ਚੁੱਕੀ ਹੈ ਔਰ ਸਾਡੇ ਕੋਲ ਹੈਗੀ ਹੈ। ਇੱਕ ਸਾਲ ਦੀ ਹਰਿਆਣੇ ਦੀ GST 1,19,000 ਔਰ ਪੰਜਾਬ ਦੀ 3 ਸਾਲ ਦੀ 60,000। ਇਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਆਉਣ ਵਾਲਾ ਸਮਾਂ ਇਹ ਸਾਡੀਆਂ ਔਲਾਦਾਂ ਨੂੰ ਮਾਰਨ ਲੱਗੇ ਆ। ਇਹ ਸਾਡੇ ਘਰਾਂ ਦੇ ਵਿੱਚ ਪੈ ਗਏ ਆ। ਅੱਜ ਇਹ ਘਰ, ਅੱਜ ਜਿਹੜੀ ਅੱਗ ਹੈ, ਸੌਰੀ, ਇਹ ਅੱਗ ਜਿਹੜੀ ਇਹਨਾਂ ਬਾਲਤੀ ਹੈ ਬਾਹਰ, ਪਰ ਸਾਡੇ ਸਾਰਿਆਂ ਦੇ ਘਰਾਂ 'ਚ ਲੱਗਣ ਵਾਲੀ ਹੈ। ਅਸੀਂ ਸਮਝੀਏ ਨਾ ਸਮਝੀਏ, ਪਰ ਜਿੱਦਣ ਸਾਡੇ ਘਰ ਪਹੁੰਚ ਗਈ, ਸਾਡੀਆਂ ਔਲਾਦਾਂ ਵੀ ਖਤਮ ਹੋਣਗੀਆਂ, ਸਾਡੇ ਘਰ ਵੀ ਖਤਮ ਹੋਣਗੇ, ਸਾਡਾ ਪੰਜਾਬ ਵੀ ਖਤਮ ਹੋਊਗਾ। ਸਾਡੇ ਪਾਣੀ ਖਾ ਗਏ, ਸਾਡੀ ਧਰਤੀ ਖਾਣ ਲੱਗੇ ਆ। ਹਵਾ ਰਹਿੰਦੀ ਹੈ ਥੋੜੀ ਬਹੁਤ, ਇਹ ਹਵਾ ਨੂੰ ਹੁਣ ਪੈਣ ਲੱਗਿਆ ਇਸ ਤੋਂ ਬਾਅਦ। ਸੋ ਇਹ ਸਾਰਾ ਕੁਝ ਕੀਤਾ ਕਿਉਂ ਜਾ ਰਿਹਾ? ਇਹ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਲਈ ਕੀਤਾ ਜਾ ਰਿਹਾ। ਇਹ ਕੀਤਾ ਜਾ ਰਿਹਾ ਇਸ ਕਰਕੇ ਤਾਂ ਜੋ ਦਿੱਲੀ ਵਾਲੇ ਜਿਹੜੇ ਬੈਠੇ ਆ, ਉਹ ਇੱਥੇ ਲੱਖਾਂ ਕਰੋੜ ਰੁਪਇਆ ਕਮਾ ਕੇ ਚਲੇ ਜਾਣ, ਕਿਉਂਕਿ ਉਹਨਾਂ ਨੂੰ ਵਾਪਸ ਪੰਜਾਬ ਨਹੀਂ ਚਾਹੀਦਾ। ਪੰਜਾਬ ਨਾਲ ਪਿਆਰ ਨਹੀਂ, ਪੰਜਾਬੀ ਨਾਲ ਪਿਆਰ ਨਹੀਂ ਹੈ।
ਸਰ, ਇੱਕ ਇੰਡਸਟਰੀ ਦੀ ਗੱਲ ਕੀਤੀ ਤੁਸੀਂ, ਈਵੀ ਨੂੰ ਲੈ ਕੇ ਸਬਸਿਡੀ ਨਹੀਂ ਮਿਲ ਰਹੀ ਪੰਜਾਬ, ਉਹਦੇ ਲਈ ਕੀ ਕਰ ਸਕਦੇ ਹੋ ਤੁਸੀਂ ਕੀ?
ਦੇਖੋ, ਸਾਡੀ ਜਿਹੜੀ ਸਰਕਾਰ ਹੈਗੀ ਆ, ਪਹਿਲੇ ਰਹੀ ਹੈ, ਸਬਸਿਡੀ ਤੋਂ ਮਿਲਦੀ ਰਹੀ ਹੈ, ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਅੱਜ ਇਹ ਝੂਠਾ ਬੋਲੀ ਜਾਂਦੇ ਆ। ਹੁਣ ਜਿਵੇਂ ਕੱਲ ਕਹਿ ਕੇ ਹਟੇ ਆ ਮਿਸਟਰ ਕੀ ਨਾਮ ਹੈ, ਅਰੋੜਾ, ਉਹ ਕਹਿ ਕੇ 2-3 ਦਿਨ ਪਹਿਲੇ ਕੱਲ ਵੀ ਬੋਲਦੇ ਪਏ ਸੀਗੇ ਕਿ ਮੈਂ ਇੰਡਸਟਰੀ ਵਾਸਤੇ ਜਿਹੜਾ ਹੈਗਾ ਵਾ ਸਪੈਸ਼ਲ ਸਕੀਮ ਲੈ ਕੇ ਆਇਆ। ਜਦ ਕਿ ਪੀਐਸਆਈਸੀ ਨੇ ਕੀ ਕੀਤਾ? ਪੀਐਸਆਈਸੀ ਨੇ ਜਿਹੜੇ ਲੋਕਾਂ ਨੇ ਪਹਿਲੇ ਪੈਸੇ ਜਮ੍ਹਾਂ ਕਰਾਏ ਸੀਗੇ, ਉਹ ਪ੍ਰਿੰਸੀਪਲ ਅਮਾਉਂਟ 'ਚ ਹੋਣੇ ਚਾਹੀਦੇ ਐਜ਼ ਪਰ ਲਾਅ, ਉਹਨਾਂ ਨੇ ਉਹਨੂੰ ਵਿਆਜ 'ਚ ਲੈ ਲਿਆ। ਵਿਆਜ ਲੈਣ ਤੋਂ ਬਾਅਦ ਜਿਹੜਾ ਬਾਕੀ ਦੀ ਅਮਾਉਂਟ ਆ, ਪ੍ਰਿੰਸੀਪਲ ਅਮਾਉਂਟ ਫਿਰ ਖੜਾ ਕਰ ਲਿਆ ਤੇ ਜਿਹੜਾ ਵਿਆਜ ਆ ਉਹ ਕੰਪਾਊਂਡ ਕਰਤਾ। ਇਹ ਸਕੀਮਾਂ ਨਹੀਂ ਲੈ ਕੇ ਆ ਰਹੇ, ਇਹ ਚੋਰ ਬਜ਼ਾਰੀ ਕਰ ਰਹੇ ਆ। ਔਰ ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਜੇ ਆਪਾਂ ਚੋਰ ਬਜ਼ਾਰੀ ਦੀ ਗੱਲ ਕਰਦੇ ਆ, ਇਹਨਾਂ ਨੇ ਥੋੜੇ ਦਿਨ ਪਹਿਲੇ ਲਾਲ ਲਕੀਰ ਵਾਲੇ ਚਿੱਠੀਆਂ ਵੰਡੀਆਂ, ਉਹ ਉਹੀ ਚਿੱਠੀਆਂ ਨੇ ਜਿਹੜੀ ਆਸ਼ੂ ਨੇ ਅੱਜ ਤੋਂ ਪਹਿਲੇ 3 ਸਾਲ ਪਹਿਲੇ ਵੰਡੀਆਂ ਸੀ, 2021-22 ਚ ਵੰਡੀਆਂ ਸੀਗੀਆਂ। ਮੈਂ ਓਪਨ ਚੈਲੰਜ ਕੀਤਾ ਸੀਗਾ ਇਹਨਾਂ ਨੂੰ, ਸੰਜੀਵ ਨੂੰ। ਮੈਂ ਸੰਜੀਵ ਜੀ, ਸਰਕਾਰ ਨੂੰ ਚੈਲੰਜ ਕਰਦਾ, ਪੈਸੇ ਮੈਂ ਦਿੰਦਾ, ਕਿਸੇ ਘਰ ਦੀ ਰਜਿਸਟਰੀ ਕਰਾ ਕੇ ਦਿਖਾਓ। ਅਰੇ ਜਿਹਦੀ ਸਟੇ ਸੁਪਰੀਮ ਕੋਰਟ 'ਚ ਹੋਈ ਹੋਈ ਹੈ, ਹਾਈ ਕੋਰਟ 'ਚ ਹੋਈ ਹੈ, ਉਹਦੀ ਰਜਿਸਟਰੀ ਨਹੀਂ ਹੋ ਸਕਦੀ, ਕਿਵੇਂ ਰਜਿਸਟਰੀ ਕਰਨਗੇ? ਇਹਨਾਂ ਦਾ ਕੰਮ ਹੈ ਸਿਰਫ ਬੇਵਕੂਫ ਬਣਾਉਣਾ, ਇਹਨਾਂ ਦਾ ਕੰਮ ਹੈਗਾ ਠੱਗੀ ਮਾਰਨਾ, ਇਹਨਾਂ ਦਾ ਕੰਮ ਹੈ ਇੱਥੇ ਅਹਿਮਦ ਸ਼ਾਹ ਅਬਦਾਲੀ ਵਾਂਗੂ ਪੰਜਾਬ ਨੂੰ ਲੁੱਟ ਕੇ ਪੈਸੇ ਜਿਹੜੇ ਇਹਨਾਂ ਦੇ ਆਕਾ ਪੰਜ ਹੈਗੇ ਨੇ, ਮੈਂ ਪੰਜਾਂ ਦਾ ਨਾਮ ਲੈਣਾ ਉਹਨਾਂ ਬਾਰ-ਬਾਰ, ਉਹਨਾਂ ਨੂੰ ਲੁੱਟ ਕੇ ਪੈਸੇ ਇਕੱਠੇ ਕਰਕੇ ਦੇਣਾ ਤਾਂ ਜੋ ਹੋਰ ਸਟੇਟਾਂ ਲੁੱਟ ਸਕਣ।
ਘੁੰਮਣ ਸਾਹਿਬ, ਕੱਲ੍ਹ 28 ਤਰੀਕ ਦਾ ਤੁਸੀਂ ਧਰਨਾ ਲਾ ਰਹੇ ਹੋ, ਚੋਣ ਜਾਬਤਾ ਲੱਗ ਚੁੱਕੀ ਹੈ, ਧਰਨਾ ਲਾ ਚੁੱਕੇ?
ਅਸੀਂ ਆਲਰੇਡੀ ਉਹਦੀ ਪਰਮਿਸ਼ਨ ਲੈ ਚੁੱਕੇ ਹਾਂ ਜੀ।
With permission?
With permission. ਸਾਡਾ ਕੋਈ ਕੰਮ ਗੈਰ ਕਾਨੂੰਨੀ ਨਹੀਂ ਹੁੰਦਾ ਜੀ। ਅੱਜ ਮੈਂ ਸੇਖੋਂ ਸਾਹਿਬ ਨੂੰ ਮਿਲ ਕੇ ਆਇਆ, ਜ਼ੋਨਲ ਕਮਿਸ਼ਨਰ ਨੂੰ। ਸਾਡੀਆਂ ਪ੍ਰਾਈਵੇਟ ਪ੍ਰਾਪਰਟੀਆਂ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਸਰਕਾਰ ਨੇ ਸਾਡੇ ਬੋਰਡ ਲਵਾਏ ਆ ਔਰ ਇਹਨਾਂ ਦੇ ਗੈਰ ਕਾਨੂੰਨੀ ਬੋਰਡ ਸਾਰੇ ਲੱਗੇ ਹੋਏ ਆ। ਸਾਡੇ ਕਿਸੇ ਸਰਕਾਰੀ ਜਗ੍ਹਾ ਤੇ ਨਹੀਂ ਸੀ ਲੱਗੇ ਹੋਏ। ਆ ਹੁਣ ਜਾ ਕੇ ਬੀਆਰਐਸ ਨਗਰ ਚ ਬਾਹਰ ਜਾ ਕੇ ਚੈੱਕ ਕਰੋ, ਲਿਬੜਾ ਸਾਹਿਬ ਦੇ ਘਰ ਦੇ ਬਾਹਰ ਆ ਹੁਣ ਵੀ ਬੋਰਡ ਲੱਗਿਆ ਹੋਇਆ ਇਲੈਕਟ੍ਰਿਸਿਟੀ ਬੋਰਡ ਦੇ ਉੱਤੇ, ਜਿਹੜਾ ਪੋਲ ਹੈਗੇ ਆ। ਮੇਰਾ ਕੋਈ ਇਲੈਕਟ੍ਰਿਸਿਟੀ ਪੋਲ ਤੇ ਲੱਗਿਆ ਦਿਖਾਓ।
ਸਰ,
ਮੇਰੇ ਬੋਰਡ ਪਹਿਲੇ ਮੇਰੇ ਬੋਰਡ ਪਾੜਦੇ ਰਹੇ ਆ, ਮੇਰੇ ਜਿਹੜੇ ਲੀਗਲੀ ਤਰੀਕੇ ਨਾਲ ਲਗਾਏ ਹੋਏ ਜਿੰਨੇ ਮੇਰੇ ਉਹ ਆਪਣੇ ਹੈਗੇ ਆ ਪੈਂਫਲੇਟਸ, ਉਹ ਪਾੜੇ। ਔਰ ਹੁਣ ਸਾਰੇ ਕਾਰਪੋਰੇਸ਼ਨ ਤੋਂ ਕੱਲ ਦੇ ਬੋਰਡ ਸੇ ਮੇਰੇ ਉਤਰੇ ਆ, ਨਾ ਹੀ ਆਸ਼ੂ ਦੇ ਉਤਰੇ ਆ ਤੇ ਨਾ ਹੀ ਆਮ ਆਦਮੀ ਪਾਰਟੀ ਸੰਜੀਵ ਅਰੋੜਾ ਦੇ ਉਤਰੇ ਆ। ਕਿਉਂ ਨਹੀਂ ਉਤਰੇ?
ਸਰ, ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਮੰਤਰੀ ਹੈਗੇ ਨੇ ਹਰਦੀਪ ਸਿੰਘ ਮੁੰਡੀਆ, ਉਹਨਾਂ ਨੇ ਸਾਫ਼ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਧਰਨਾ ਲਗਾਓ, ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਪਰਦੇ ਖੋਲੂੰਗਾ ਕਿ ਜਿਹੜੀ ਜਿਹੜੀ ਜ਼ਮੀਨਾਂ Akali ਦਲ ਲੈ ਕੇ ਬੈਠੀ ਹੈ।
ਮੈਂ ਕਹਿੰਦਾ ਖੋਲਣ, ਮੈਂ ਤਾਂ ਕਹਿੰਦਾ ਖੋਲਣ। ਇਹ ਤਾਂ ਪਿਛਲੇ 3 ਸਾਲ ਧਮਕੀਆਂ ਹੀ ਦਿੰਦੇ ਆਂਦੇ ਆ। ਇਹਨਾਂ ਕੋਲ ਹੈ ਕੀ ਹੈ? ਇਹ ਤਾਂ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਅੰਦਰ ਦੇ ਦੇਣਾ ਹੈਗਾ ਬੇਅਦਬੀ ਕਾਂਡ ਦੇ ਵਿੱਚ। ਇਹ ਤਾਂ ਕਹਿੰਦੇ ਫਲਾਣਾ ਇਹ ਕੰਮ ਕਰਦਾ, ਉਹ ਕਰਦਾ। ਕੀ ਕੀਤਾ? ਤਿੰਨ ਸੀਐਮ ਬਦਲ ਗਏ। ਬੇਅਦਬੀ ਕਾਂਡ ਦੇ ਵਿੱਚ ਜਿਹੜੇ ਬੰਦੇ ਸ਼੍ਰੋਮਣੀ Akali ਦਲ ਨੇ ਫੜੇ ਸੀਗੇ, ਕੋਈ ਦੂਜਾ ਬੰਦਾ ਫੜਿਆ ਇਹਨਾਂ ਨੇ? ਇਹ ਸਰਕਾਰ ਝੂਠ ਦੇ ਉੱਤੇ ਆਈ ਹੈ। ਇਹ ਸਰਕਾਰ ਦਾ ਕੰਮ ਸਿਰਫ ਝੂਠ ਬੋਲਣਾ ਰਿਹਾ ਵਾ, ਠੱਗੀ ਮਾਰਨਾ ਰਿਹਾ। ਔਰ ਠੱਗੀ ਮਾਰ ਕੇ ਸਾਰਾ ਜਿਹੜਾ ਪੈਸਾ, ਮੈਂ ਫੇਰ ਕਹਿ ਰਿਹਾ, ਆਮ ਚਰਚਾ ਲੋਕਾਂ ਦੀ, ਇਹ ਸਾਰਾ ਪੈਸਾ ਲੈ ਕੇ ਦਿੱਲੀ ਵਾਲਿਆਂ ਨੂੰ ਦੇ ਰਹੇ ਹੈਗੇ ਨੇ। ਔਰ ਇਹਨਾਂ ਨੇ ਹਾਲ ਉਹ ਕਰਤਾ, ਮੈਂ ਤੁਹਾਨੂੰ ਗੱਲ ਕਰਨ ਲੱਗਾ ਬੜੀ ਸੀਰੀਅਸ ਗੱਲ, ਜੋ ਵੈਨੇਜ਼ੁਲਾ ਦੇ ਵਿੱਚ ਹੋਇਆ। ਵੈਨੇਜ਼ੁਲਾ ਸਭ ਤੋਂ ਅਮੀਰ ਕੰਟਰੀ ਸੀਗਾ ਔਰ ਮੈਂ ਬਾਰ-ਬਾਰ ਪਿਛਲੇ 4 ਦਿਨ ਤੋਂ ਐਗਜ਼ਾਮਪਲ ਦੇ ਰਿਹਾ ਲੋਕਾਂ ਜਾਨਾਂ, ਅੱਜ ਸਭ ਤੋਂ ਗਰੀਬ ਕੰਟਰੀ ਹੈ। ਅੱਜ ਉੱਥੇ ਜਿਹੜੇ ਹੈ ਸਾਡੀਆਂ ਧੀਆਂ ਭੈਣਾਂ ਵੇਚਣ ਵੇਚਣ ਤੇ ਆ ਗਈਆਂ ਨੇ। ਕਿਉਂ? ਜਿਹੜੀਆਂ ਪਾਲਿਸੀਆਂ ਇਹ ਲੈ ਕੇ ਆਏ ਨੇ ਦਿੱਲੀਓਂ, ਐਜੂਕੇਸ਼ਨ ਪਾਲਿਸੀ ਇਹਨਾਂ ਨੇ ਫੇਲ ਕਰਤੀ, ਸਾਡੀ ਹੈਲਥ ਪਾਲਿਸੀ ਇਹਨਾਂ ਨੇ ਫੇਲ ਕਰਤੀ, ਸਾਡੀਆਂ ਸਕੀਮਾਂ ਇਹਨਾਂ ਨੇ ਬੰਦ ਕਰਤੀਆਂ, ਗਰੀਬ ਬੰਦਾ ਇਹਨਾਂ ਨੇ ਮਾਰਤਾ।
ਉਸ ਤੋਂ ਬਾਅਦ ਇੰਡਸਟਰੀ ਇਹਨਾਂ ਨੇ ਮਾਰਤੀ, ਅਮੀਰ ਦਾ ਮਾਰਤਾ, ਟ੍ਰੇਡ ਇਹਨਾਂ ਨੇ ਮਾਰਤਾ, ਸਟੇਟ ਇਹਨਾਂ ਨੇ ਮਾਰਤੀ, ਪਾਣੀ ਇਹਨਾਂ ਨੇ ਖਤਮ ਕਰਾਤੇ। ਆਪਾਂ ਸਾਰੇ ਪਾਣੀ ਜਿਹੜਾ ਹੈਗਾ ਵਾ ਹਰਿਆਣੇ ਨੂੰ ਦੇਣ ਲੱਗਿਆ, ਹਰਿਆਣਾ 'ਚ ਇਲੈਕਸ਼ਨ ਕਰਨ ਵਾਸਤੇ ਅਗਲੀ ਵਾਰ ਇਲੈਕਸ਼ਨ ਲੜਾਂਗੇ, ਪਾਣੀ ਦੀ ਹਾਂ ਕਰਤੀ। ਕਿਹੜਾ ਕੰਮ ਨਹੀਂ ਕੀਤਾ ਪੰਜਾਬ ਨਾਲ? ਇਹ ਸਿਰਫ ਝੂਠ ਬੋਲਦੇ ਆ। ਨੌਕਰੀ ਇਹਨਾਂ ਨੇ ਬਾਹਰ ਦੇ ਦਿੱਤੀਆਂ। ਮੈਂ ਦੱਸਦਾ ਉਹਨਾਂ ਆਰਟੀਆਈ ਮੈਂ ਲਈਆਂ ਹੋਈਆਂ ਨੇ।
ਸਰ, ਕੱਲ ਪੰਜਾਬ ਦੇ ਲੀਡਰ ਪਹੁੰਚਣਗੇ ਜਾਂ ਲੁਧਿਆਣੇ ਤੋਂ ਹੀ ਜਿਹੜਾ ਧਰਨਾ ਪ੍ਰਦਰਸ਼ਨ ਹੋਵੇਗਾ?
ਘੁੰਮਣ ਸਾਹਿਬ,
ਸਾਰੇ ਪਹੁੰਚਣਗੇ ਜੀ ਜਿਹੜੇ ਸਾਡੇ ਇੱਥੇ ਆਉਣਗੇ, ਕਿਉਂਕਿ ਅਸੀਂ ਕਾਨੂੰਨਨ ਤੌਰ ਤੇ ਲਗਾਉਣਾ ਹੀ ਧਰਨਾ, ਕਾਨੂੰਨ ਦੀ ਉਲੰਘਣਾ ਨਹੀਂ ਅਸੀਂ ਕਰਨੀ ਹੈਗੀ। ਸਾਡੇ ਧਰਨੇ ਨਾਲ ਪਬਲਿਕ ਇਫੈਕਟ ਨਹੀਂ ਹੋਣੀ ਹੈਗੀ।
ਪੰਜਾਬ ਪ੍ਰਧਾਨ ਵੀ ਆਉਣਗੇ, ਪਾਰਟੀ ਪ੍ਰਧਾਨ ਵੀ ਆਉਣਗੇ।
ਘੁੰਮਣ ਸਾਹਿਬ, ਪ੍ਰੋਟੈਸਟ ਇੱਕ ਜ਼ਰੀਆ ਆਪਣੀ ਆਵਾਜ਼ ਬੁਲੰਦ ਕਰਨ ਦੇ ਲਈ, ਪਰ ਕੋਈ ਲੀਗਲ ਪ੍ਰੋਸੀਡਿੰਗ ਵੀ ਕੀਤੀ ਜਾਏਗੀ? ਕੋਰਟ ਦਾ ਰੁਖ ਕੀਤਾ ਜਾਏਗਾ? ਇਸ ਲੜਾਈ ਨੂੰ ਕੋਰਟ ਤੱਕ ਲਿਜਾਇਆ ਜਾਏਗਾ ਜੇ ਜ਼ਰੂਰਤ ਪਈ?
ਮੈਂ ਖੁਦ ਕਹਿ ਚੁੱਕਾ ਪਹਿਲੇ ਵੀ ਕਿ ਲੈਂਡ ਐਕਵੀਜ਼ੀਸ਼ਨ ਦੇ ਅਗੇਂਸਟ, ਕਿਉਂਕਿ ਲੁਧਿਆਣੇ ਦੀ ਲੈਂਡ ਐਕਵੀਜ਼ੀਸ਼ਨ ਹੈਗੀ ਹੈ, ਸਾਰੇ ਐਕਵੀਜ਼ੀਸ਼ਨ ਦੇ ਅਗੇਂਸਟ ਸਾਰੇ ਪਿੰਡਾਂ ਦੇ ਵਿੱਚ ਜਿੰਨੀ ਲੀਗਲ ਫ੍ਰੀ ਸੇਵਾ ਉਹ ਮੈਂ ਕਰੂੰਗਾ ਔਰ ਮੈਂ ਲੀਡ ਕਰੂੰਗਾ ਉਹਨੂੰ। ਮੈਂ ਲੀਡ ਕਰਕੇ ਦਿਖਾਊਂਗਾ ਔਰ ਦੱਸੂੰਗਾ ਇਹਨਾਂ ਨੂੰ, ਇਹਨਾਂ ਜਾਲਸਾਜ਼ੀ ਇਹਨਾਂ ਦੀ ਕਰੂੰਗਾ ਔਰ ਸਾਰੇ ਲੁਧਿਆਣੇ ਦੇ ਰੈਜ਼ੀਡੈਂਟ, ਕਿਉਂਕਿ ਜਿਹੜਾ 1,25,000 ਕਰੋੜ ਦਾ ਲੋਕੀ ਕਹਿੰਦੇ ਆ ਘਪਲਾ, ਉਹ ਜ਼ਿਮੀਂਦਾਰ ਦਾ ਘੱਟ ਪੈਣਾ, ਸਾਡੇ ਜਿਹੜੇ ਅਰਬਨ ਏਰੀਆ ਦੇ ਰੈਜ਼ੀਡੈਂਟਸ ਹੈ ਉਹਨਾਂ ਨੂੰ ਜ਼ਿਆਦਾ ਪੈਣਾ।
ਘੁੰਮਣ ਸਾਹਿਬ,
ਮੈਂ ਉਹਨਾਂ ਦੇ ਉੱਤੇ ਟੈਕਸ ਦਾ ਇਫੈਕਟ ਪੈਣਾ ਹੈਗਾ ਵਾ ਔਰ ਟੈਕਸ ਦੀ ਰਿਕਵਰੀ ਇਹਨਾਂ ਨੇ ਅੱਡ ਅੱਡ ਤਰ੍ਹਾਂ ਦੇ ਕਰਨੀ ਹੈਗੀ ਹੈ ਜਿਹੜੀ ਸੋਚ ਨਹੀਂ ਸਕਦੇ। ਔਰ ਮੈਂ ਤੁਹਾਨੂੰ ਦੱਸ ਰਿਹਾ, ਸਭ ਤੋਂ ਵੱਡਾ ਘਪਲਾ ਆ ਇਲੈਕਸ਼ਨ ਹੋ ਲੈਣ ਦੋ, 1.5 ਗੁਣਾ ਵੱਧ ਇਹਨਾਂ ਡੀਸੀ ਰੇਟ ਵਧਾਉਣ ਲੱਗੇ ਆ ਪੂਰੇ ਪੰਜਾਬ 'ਚ, 1.5 ਗੁਣਾ ਵੱਧ ਜਿਹੜੇ ਅੱਜ ਤੱਕ ਨਹੀਂ ਵਧੇ। ਔਰ ਮੈਂ ਅੱਜ ਵੀ ਦੱਸਦਾ, ਇਹ ਗੱਲ ਕਰਦੇ ਅਫਸਰਸ਼ਾਹੀ ਦੀ, ਉਹ ਅਫਸਰਸ਼ਾਹੀ ਦੀ ਗੱਲ ਕਰਦੇ ਜਿਨ੍ਹਾਂ ਦੇ ਉੱਤੇ ਇਹਨਾਂ ਨੇ ਆਪਣੇ ਦਿੱਲੀ ਤੋਂ ਲਿਆ ਕੇ ਬੰਦੇ ਲਾਏ ਹੋਏ ਆ, ਠੱਗ ਲਾਏ ਹੋਏ, ਚੋਰ ਲਾਏ ਹੋਏ, ਡਾਕੂ ਲਾਏ ਹੋਏ ਪੰਜਾਬ ਲੁੱਟਣ ਵਾਸਤੇ। ਸਾਡੀ ਬਿਊਰੋਕ੍ਰੇਸੀ ਬਹੁਤ ਵਧੀਆ, ਸਾਡੀ ਪੁਲਿਸ ਬਹੁਤ ਵਧੀਆ। ਅਨਫੋਰਚੂਨੇਟਲੀ ਉਹਨਾਂ ਨੂੰ ਕੰਮ ਪ੍ਰੈਸ਼ਰ ਥੱਲੇ ਕਰਨਾ ਪੈ ਰਿਹਾ, ਪਰ ਜਿਹੜਾ ਪ੍ਰੈਸ਼ਰ ਥੱਲੇ ਕੰਮ ਕਰਦਾ, ਮੈਂ ਉਹਨੂੰ ਵਾਰਨ ਕੀਤਾ ਸੀਗਾ ਕਿ ਗਲਤ ਕੰਮ ਕਰੋਗੇ ਤਾਂ ਅਦਾਲਤਾਂ ਦੂਰ ਨਹੀਂ ਹੈਗੀਆਂ, ਅਦਾਲਤਾਂ 'ਚ ਮੈਂ ਘਸੀਟੂੰਗਾ। ਜੇ ਲੀਗਲ ਕੰਮ ਕਰੋਗੇ ਤਾਂ ਤੁਹਾਡੇ ਪੈਰੀ ਵੀ ਪਵਾਂਗੇ ਔਰ ਤੁਹਾਡੀ ਜਿੰਦਾਬਾਦ ਵੀ ਕਰਾਂਗੇ, ਲੇਕਿਨ ਸਰਕਾਰ ਦੇ ਪ੍ਰੈਸ਼ਰ ਥੱਲੇ ਨਾ ਆਇਓ। ਔਰ 1.5 ਸਾਲ ਦੀ ਸਰਕਾਰ ਹੈਗੀ ਆ, ਝਾੜੂ ਤਾਂ ਗਿਆ ਖਿੱਲਰ। ਗੱਲ ਹੈਗੀ ਆ, ਆਪਾਂ ਸਾਰੇ ਪੰਜਾਬੀ ਆ, ਪੰਜਾਬ ਰਹਿਣਾ, ਦਿੱਲੀ ਵਾਲੇ ਭੱਜ ਜਾਣਾ, ਪਰ ਭੱਜਣ ਮੈਂ ਵੀ ਨਹੀਂ ਦਿੰਦਾ।
ਘੁੰਮਣ ਸਾਹਿਬ, ਕੱਲ ਸਿਰਫ ਅਕਾਲੀ ਦਲ,
ਸਰ, ਜਿਹੜਾ ਕੱਲ੍ਹ ਦਾ ਧਰਨਾ ਹੈਗਾ ਅਣਮਿੱਥੇ ਸਮੇਂ ਵਾਸਤੇ ਹੈਗਾ ਜਾਂ ਕੱਲ੍ਹ ਦੇ?
ਨਹੀਂ ਸਰ, ਕੱਲ ਵਾਸਤੇ ਮੈਮੋਰੈਂਡਮ ਦੇਣਾ ਹੈਗਾ ਵਾ, ਧਰਨਾ ਲਗਾਵਾਂਗੇ, ਮੈਮੋਰੈਂਡਮ ਦੇਵਾਂਗੇ ਔਰ ਆਵਾਜ਼ ਸਾਰੇ ਪੱਤੀ ਪਿੰਡਾਂ ਦੀ ਆਵਾਜ਼ ਬੁਲੰਦ ਕਰਾਂਗੇ, ਸਾਡੇ ਵਪਾਰੀ ਦੀ ਆਵਾਜ਼ ਬੁਲੰਦ ਕਰਾਂਗੇ, ਸਾਡੇ ਜਿਹੜੇ ਇੱਥੋਂ ਦੇ ਰਹਿਣ ਵਾਲੇ ਲੋਕੀ ਉਹਨਾਂ ਦੀ ਆਵਾਜ਼ ਬੁਲੰਦ ਕਰਾਂਗੇ। ਅਸੀਂ ਬੁਲੰਦ ਕਰਾਂਗੇ ਤਾਂ ਜੋ ਲੋਕਾਂ ਨੂੰ ਚੀਜ਼ਾਂ ਨੇ ਉਹ ਮਹਿੰਗੀਆਂ ਨਾ ਮਿਲ ਸਕਣ, ਉਹ ਫਿਰ ਉਸੇ ਰੇਟ ਤੇ ਮਿਲਣ ਜਿਹੜੇ ਰੇਟ ਅੱਜ ਦੇ ਚੱਲਦੇ ਪਏ ਆ।
ਘੁੰਮਣ ਸਾਹਿਬ, ਤੁਸੀਂ ਇੱਕ ਬਿਆਨ ਦਿੱਤਾ, ਘੁੰਮਣ ਸਾਹਿਬ, ਇੱਕ ਬਿਆਨ ਦਿੱਤਾ ਇਹਨਾਂ ਜਿੱਥੇ ਬੁੱਧੀ ਨੇ
ਕੱਲ ਸਿਰਫ ਅਕਾਲੀ ਦਲ ਦੀ ਲੀਡਰਸ਼ਿਪ, ਸਿਰਫ ਅਕਾਲੀ ਦਲ ਦੀ ਲੀਡਰਸ਼ਿਪ ਕੱਲ ਇਸ ਧਰਨੇ 'ਚ ਸ਼ਾਮਲ ਹੋਏਗੀ ਜਾਂ ਕਿਸਾਨ ਜਾਂ ਹੋਰ ਲੋਕਾਂ ਨੂੰ ਵੀ ਸੱਦਾ ਹੈ?
ਸਾਡਾ ਸੱਦਾ ਸਾਰੇ ਪੰਜਾਬ ਨੂੰ ਹੈ, ਕਾਂਗਰਸ ਵੀ ਜੁਆਇਨ ਕਰੇ, ਜਿਹੜੀ ਮਰਜ਼ੀ ਜੁਆਇਨ ਕਰੇ, ਪਰ ਲੀਡ ਹੁਣ Akali ਦਲ ਕਰ ਰਹੀ ਹੈਗੀ ਹੈ ਔਰ ਸ਼੍ਰੋਮਣੀ Akali ਦਲ ਲੀਡ ਕਰਕੇ ਇਹ ਲੜਾਈ ਕਿਸਾਨਾਂ ਦੀ, ਲੁਧਿਆਣੇ ਦੇ ਰੈਜ਼ੀਡੈਂਟ ਦੀ ਸ਼੍ਰੋਮਣੀ Akali ਦਲ ਲੜੂ।
ਘੁੰਮਣ ਬਿਲਕੁਲ ਦੱਸੇ ਸੀਗਾ।
ਬੁੱਕੀ ਹੈਗਾ।
ਮੈਂ ਨਹੀਂ ਕਹਿੰਦਾ, ਸਾਰੀ ਦੁਨੀਆ ਕਹਿੰਦੀ ਵੀ ਹੈ, ਸਾਰੀ ਦੁਨੀਆ ਨਾਮ ਲੈ ਰਹੀ ਹੈ ਕਿ ਸਭ ਤੋਂ ਵੱਡਾ ਪੰਜਾਬ ਦਾ ਬੁੱਕੀ ਹੈ। ਮੇਰੇ ਇੱਕ ਗੱਲ ਦੱਸੋ, 150 ਬੋਰਡ ਇਹਨਾਂ ਨੇ ਲੀਫ ਬੇਰੀ ਦੇ ਲਾਏ ਹੋਏ ਆ। ਔਨ ਐਨ ਐਵਰੇਜ ਆਪ ਲੀਫ ਬੇਰੀ ਵਾਲੇ ਕਹਿੰਦੇ ਆ ਕਿ 10 ਤੋਂ 12,000 ਚ ਬੋਰਡ ਮਿਲਦਾ, ਤੇ 150 ਬੋਰਡ ਦਾ ਕਿੰਨਾ ਰੁਪਈਆ ਰੋਜ਼ ਦਾ ਹੋ ਗਿਆ? ਇਹਨਾਂ ਦੇ ਟੈਕਸ ਨਹੀਂ ਭਰਦੇ, ਕਿੱਥੋਂ ਆਇਆ ਪੈਸਾ? ਟੋਟਲ 1,60,000 ਰੁਪਇਆ ਇਲੈਕਸ਼ਨ ਤੋਂ ਪਹਿਲੇ ਖਰਚ ਸਕਦੇ ਹਾਂ ਅਸੀਂ। ਇਹਨਾਂ ਹਿਸਾਬ ਦਾ ਪੁੱਛ ਲਓ ਇਹਨਾਂ ਨੂੰ। ਜਿਹੜੀ ਲੁਧਿਆਣਾ ਕਨਸਟੀਟਿਊਐਂਸੀ ਵੈਸਟ ਜਗ੍ਹਾ ਵੀ ਨਹੀਂ ਹੈਗੀ, ਉਹ ਚੰਡੀਗੜ੍ਹ ਰੋਡ ਤੇ ਜਾ ਕੇ, ਉਹ ਫਿਰੋਜ਼ਪੁਰ ਰੋਡ ਤੇ, ਉਹ ਆਪਣਾ ਕੀ ਕਹਿੰਦੇ ਹੈਗੇ ਨੇ ਦਿੱਲੀ ਹਾਈਵੇ, ਉਹ ਆਪਣਾ ਸਰਾਭੇ ਪਿੰਡ ਤੱਕ ਬੋਰਡ ਲਾਏ ਆ। ਕੌਣ ਪੈਸੇ ਦੇ ਰਿਹਾ?
ਇਹ ਸਪਾਂਸਰਡ ਹੋ ਰਹੇ।
ਮੈਨੂੰ ਕਹਿਣ ਦੀ ਲੋੜ ਹੈ? ਇਹ ਦੇ ਰਹੇ ਆ ਜਿਹੜੇ ਬੰਦੇ 2 ਨੰਬਰ ਦੇ ਪੈਸੇ ਕਮਾਉਂਦੇ ਆ। ਰੁਪਈਆ 1.5, 2, 3 ਕਰੋੜ ਰੁਪਇਆ ਰੋਜ਼ ਦਾ ਉਵੇਂ ਨਹੀਂ ਖਰਚਾ ਜਾਂਦਾ। ਮੈਂ ਨਹੀਂ ਖਰਚ ਸਕਦਾ, ਮੈਂ ਤੇ ਹਾਈਐਸਟ ਟੈਕਸ ਪੇਇੰਗ ਵਕੀਲ ਰਿਹਾ ਵਾਂ।